ਜੇਕਰ ਤੁਸੀਂ ਵੀ ਧਾਰਮਿਕ ਸਥਾਨਾਂ ਉੱਤੇ ਜਾਂ ਫਿਰ ਭੀੜ ਵਾਲੇ ਇਲਾਕੇ ਦੇ ਵਿੱਚ ਜਾਂਦੇ ਹੋ ਤਾਂ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਕਰੋ ਕਿਉਂਕਿ ਅੱਜਕਲ੍ਹ ਅਜਿਹੇ ਮਹਿਲਾਮਾਂ ਸਰਗਰਮ ਨੇ ਜੋਖਾਂ ਦੇ ਸਾਹਮਣੇ ਹੀ ਤੁਹਾਡੇ ਬੱਚੇ ਨੂੰ ਗਾਇਬ ਕਰ ਦੇਣ ਗਿਆ ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ ਦੀ ਹੈ ਕਿ ਬੱਚੇ ਦੇ ਅਗਵਾਹ ਹੋਣ ਤੋਂ ਬਾਅਦ ਪੁਲਿਸ ਨੇ ਜਲਦ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਤਾਂ ਅਗਵਾਹ ਕਰਨ ਵਾਲੀ ਔਰਤ ਨੂੰ ਕੁਝ ਘੰਟਿਆਂ ਦੇ ਵਿੱਚ ਹੀ ਪੁਲਿਸ ਵੱਲੋਂ ਕਾਬੂ ਕਰ ਲਿਆ ਤੇ ਬੱਚੇ ਨੂੰ ਮਾਂ ਦੇ ਹਵਾਲੇ ਕੀਤਾ। ਅੱਜ ਥਾਣਾ ਕਤਵਾਲੀ ਦੀ ਚੌਕੀ ਗਲਿਆਰਾ ਵਿਖੇ ਸਿਰੇ 10 ਵਜੇ ਇੱਕ ਕੇਸ ਪੋਲ ਹੋਇਆ ਸੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ 3-4 ਦਿਨ ਤੋਂ ਗੁਰਦਵਾਰਾ ਸਾਹਿਬ ਵਿੱਚ ਠਹਿਰੀ ਹੋਈ ਸੀ। ਅੱਜ ਸਵੇਰੇ ਸਵੇਰੇ 10 ਵਜੇ ਇੱਕ ਅਨਨੋਨ ਲੇਡੀ ਉਦੀ 1 ਸਾਲ ਦੀ ਬੱਚੀ ਨੂੰ ਉਤੋਂ ਰਾਂ ਦਾ ਜ਼ਰਾ ਦੇ ਵਿੱਚੋਂ ਅਗਵਾ ਕਰਕੇ ਤੇ ਲੈ ਗਈ ਜਿਸ ਤੇ ਸੂਚਨਾ ਮਿਲਤੇ ਤੁਰੰਤ ਕੇਸ ਸਿਸਟਮ ਕੀਤਾ ਗਿਆ ਤੇ ਸ੍ਰੀ ਗੁਰਪ੍ਰੀਤ ਸਿੰਘ ਪੁਲਿਸਰਮਾਨ ਜੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀਆਂ ਖਾਸ ਹਦਾਇਤਾਂ ਤੇ ਅਤੇ ਸ੍ਰੀ ਵਿਸ਼ਾਲ ਜੀ ਜੀ ਐਡੀਐਸਪੀ ਸਿਟੀ 1 ਉਹਨਾਂ ਦੇ ਦਸ਼ਾਂ ਦੇ ਦਸ਼ਾਏਟ ਸਾਡੇ ਐਸਐਚਓ ਥਾਣਾ ਕਤਵਾਲੀ ਐਸਐਹ ਹਰਮਨਬੀਰ ਸਿੰਘ ਚੌਕੀ ਇੰਚਾਰਜ ਐਸਐਹ ਬਲਬੀਰ ਸਿੰਘ ਤੇ ਹਦਾਇਤਾਂ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਅਗਵਾ ਕੀਤੀ ਬੱਚੀ ਸੀ ਉਹਨੂੰ ਬਰਾਮਦ ਕੀਤਾ ਜਿਹੜੇ ਇੱਕ ਲੜਕੀ ਹੈ ਦੋਸ਼ਨ ਜਿਹੜੀ ਸੀਗੀ ਕੁਲਵੰਤਕੋਹਰ ਵਾਸੀ ਪਿੰਡ ਮਰਹਾਣਾ ਹਰੀਕੇ ਹਾਲ ਭਵਾਨੀ ਹਰਿਆਣਾ ਇਹ ਦੋਸ਼ਨ ਨੂੰ ਵੀ ਬੱਚੀ ਸਮੇਂ ਦੇ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹ ਸਾਰਾ ਜਿਹੜਾ ਕੰਮ ਕੀਤਾ ਗਿਆ ਇਹ ਸਾਡੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਜੋਕ ਕੰਮ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸਵੇਦਨਸੀਲ ਸੀਗਾ ਤਾਂ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੇ ਲਗ ਲਗ ਟੀਮਾਂ ਧਿਆਨ ਕਰਕੇ ਤੇ ਇਹਨੂੰ ਬਹੁਤ ਹੀ 3 ਘੰਟੇ ਦੇ ਵਿੱਚ ਟਰੇਸ ਕਰਕੇ ਬਹੁਤ ਵਧੀਆ ਸਫਲਤਾ ਜ਼ਿਲਤੀ ਹੈ ਤਾਂ ਦੇਖਿਆ ਜਾਵੇ ਲਗਾਤਾਰ ਜੋ ਹੈ ਮਾਮਲੇ ਜਿਹੜੇ ਕਿ ਸਾਹਮਣੇ ਆਉਂਦੇ ਨੇ ਲੋਕਾਂ ਬਲੋ ਭੀੜ ਵਾਲੇ ਇਲਾਕੇ ਦੇ ਵਿੱਚ ਅਜਿਹਾ ਫਾਇਦਾ ਚੁੱਕਿਆ ਜਾਂਦਾ ਕਿ ਲੋਕਾਂ ਦੇ ਬੱਚੇ ਤੱਕ ਚੋਰੀ ਕੀਤੇ ਜਾ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ